ਤਾਂ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ। Operation Sindoor ਲਗਾਤਾਰ ਕਵਰੇਜ ਦਿਖਾ ਰਹੇ ਹਾਂ ਤੁਹਾਨੂੰ, ਕੱਲੀ ਕੱਲੀ ਅਪਡੇਟ ਦੱਸ ਰਹੇ ਹਾਂ ਕਿ ਕਿੱਥੇ ਹਮਲਾ ਹੋਇਆ ਸੀ ਬੀਤੀ ਰਾਤ ਤੇ ਕਿੱਥੇ ਭਾਰਤੀ ਦੀ ਜਿਹੜੇ ਭਾਰਤ ਦੀ ਸੈਨਾ ਹੈ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਜਵਾਬ ਦਿੱਤਾ ਜਾ ਰਿਹਾ ਹੈ। ਭਾਰਤੀ ਹਮਲੇ ਦੇ ਵਿੱਚ ਕਈ ਵੱਡੇ ਅੱਤਵਾਦੀ ਢੇਰ ਹੋ ਗਏ ਨੇ। ਭਾਰਤ ਦੇ ਵੱਲੋਂ ਲਗਾਤਾਰ ਪਾਕਿਸਤਾਨ ਦੀ ਕਮਰ ਤੋੜੀ ਜਾ ਰਹੀ ਹੈ। ਭਾਰਤੀ ਹਮਲੇ ਦੇ ਵਿੱਚ ਅੱਤਵਾਦੀ ਅਬੂ ਜੁੰਦਾਲ ਮਾਰਿਆ ਗਿਆ ਹੈ। ਜੀ ਹਾਂ, ਅੱਤਵਾਦੀ ਅਬੂ ਜੁੰਦਾਲ ਜਿਹੜਾ ਇਹ ਮਾਰਿਆ ਗਿਆ ਹੈ, ਬੜੇ ਚਿਰ ਪਹਿਲਾਂ ਤੋਂ ਇਸ ਦੀ ਭਾਲ ਸੀ, ਤਾਂ ਅੱਤਵਾਦੀ ਹਮਲੇ ਦੇ ਵਿੱਚ ਇਹ ਮਾਰਿਆ ਗਿਆ ਹੈ। ਭਾਰਤੀ ਹਮਲਾ ਕੀਤਾ ਗਿਆ, ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ ਇਸ ਅੱਤਵਾਦੀ ਨੂੰ ਮਾਰਨ ਦੇ ਲਈ। ਤਾਂ ਭਾਰਤੀ ਹਮਲੇ ਦੇ ਵਿੱਚ ਮਾਰਿਆ ਗਿਆ ਅੱਤਵਾਦੀ ਅਬੂ ਜੁੰਦਾਲ। ਅੱਤਵਾਦੀ ਹਾਫਿਜ਼ ਮੁਹੰਮਦ ਜਮੀਲ ਵੀ ਮਾਰਿਆ ਗਿਆ। ਇਸ ਵੇਲੇ ਦੀ ਵੱਡੀਆਂ ਖਬਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਤਵਾਦੀਆਂ ਦੀ ਜਿਹੜੀ ਕਿ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਅੱਤਵਾਦੀ ਮੁਹੰਮਦ ਯੂਸਫ ਅਜ਼ਹਰ ਵੀ ਮਾਰਿਆ ਗਿਆ ਹੈ। ਲਸ਼ਕਰ ਦਾ ਅੱਤਵਾਦੀ ਖਾਲਿਦ ਵੀ ਮਾਰਿਆ ਗਿਆ ਹੈ। ਤਾਂ ਇਹ ਅੱਤਵਾਦੀ ਉਹ ਸਨ ਜੋ ਭਾਰਤ ਦੇ ਲਈ ਗਲਤ ਰਣਨੀਤੀਆਂ ਬੁਣਦੇ ਸੀ, ਭਾਰਤ ਦੇ ਵਿੱਚ ਗਲਤ ਤਰੀਕੇ ਦੇ ਨਾਲ ਅਟੈਕ ਕਰਾਉਂਦੇ ਸੀ, ਤਾਂ ਇਸ ਨੂੰ ਮਾਰ ਦਿੱਤਾ ਗਿਆ ਹੈ। Operation Sindoor ਦੇ ਤਹਿਤ ਲਗਾਤਾਰ ਭਾਰਤ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਰੱਖਿਆ ਮੰਤਰੀ ਦੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ, ਪੀਐਮ ਮੋਦੀ ਨੇ ਮੀਟਿੰਗਾਂ ਕੀਤੀਆਂ, ਪੀਐਮ ਆਵਾਸ ਤੇ ਅਜੀਤ ਡੋਵਾਲ ਦੇ ਨਾਲ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਪਾਕਿਸਤਾਨ ਤੇ ਕਾਲ ਬਣ ਕੇ ਟੁੱਟ ਰਿਹਾ ਹੈ। ਭਾਰਤੀ ਜਹਾਜ਼ਾਂ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ। ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਭਾਰਤ ਨੇ ਪਾਕਿਸਤਾਨ ਦੇ ਕਈ ਜਿਹੜੇ ਹਵਾਈ ਅੱਡੇ ਸਨ ਉਹ ਭੰਨ ਦਿੱਤੇ ਨੇ।